BS4 vehicles ਦੀ ਜਿਹੜਾ ਇੱਕ ਸਕੈਮ ਹੋਇਆ ਸੀ, ਕਹਿੰਦੇ ਉਹਦਾ ਮਸਲਾ ਵੀ ਚੱਲ ਰਿਹਾ ਤੇ ਮੰਤਰੀ ਸਾਹਿਬ, ਆਪਣੇ CM ਸਾਹਿਬ, ਮੁੱਖ ਮੰਤਰੀ ਸਾਹਿਬ, ਉਹ ਵੀ ਕਿਤੇ ਨਾ ਕਿਤੇ ਹੱਥ 'ਚ ਖੜੇ ਕਰਦੇ ਨਜ਼ਰ ਆਉਂਦੇ ਆ। ਇਹ ਕੀ ਪੂਰਾ ਮਸਲਾ ਕੀ ਸੀਗਾ ਜੀ?
ਦੇਖੋ, ਇਹ BS4, ਕਿਉਂਕਿ ਹੁਣ ਤਾਂ BS6 ਚੱਲਦਾ ਸ਼ਾਇਦ।
ਹੂੰ ਹੂੰ
ਇਹਨਾਂ ਨੇ ਜਦੋਂ ਬੈਨ ਕੀਤਾ, ਇਹ ਸਰਕਾਰ ਆਉਣ ਤੋਂ ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਯਾਨੀ ਲਾ ਲਓ 22 ਚ ਇਹ ਆਏ ਆ, ਤਾਂ ਇਹ 20 21 ਦੀ ਗੱਲ ਹੈ।
ਹੂੰ ਜੀ।
ਤਾਂ ਜਦੋਂ ਉਹ BS4 ਪਾਬੰਦੀਕਰਨ ਉਹਦਾ ਕਰਨਾ ਸੀ, ਪਾਬੰਦੀਕਰਨ ਕਰਨਾ ਸੀਗਾ, ਤਾਂ ਕੁਝ ਟਰਾਂਸਪੋਰਟ ਦੇ ਅਧਿਕਾਰੀ ਜਿਹੜੇ ਆ ਉਹ ਡੀਲਰਾਂ ਦੇ ਨਾਲ ਰਲ ਗਏ।
ਹੂੰ ਹੂੰ
ਜਿਹੜੀ ਰਜਿਸਟ੍ਰੇਸ਼ਨ ਨਹੀਂ ਸੀ ਹੋ ਸਕਦੀ, ਉਹ ਉਹਨਾਂ ਵਹੀਕਲਾਂ ਦੀ ਕਰਵਾ ਦਿੱਤੀ ਗਈ।
ਹੂੰ 2 ਨੰਬਰ 'ਚ।
2 ਨੰਬਰ 'ਚ ਹੋ ਗਈ, ਉਹਦੀ ਜਾਂਚ ਪੜਤਾਲ ਹੋਈ, ਟਰਾਂਸਪੋਰਟ ਮਹਿਕਮੇ ਦੇ ਕਈ ਅਧਿਕਾਰੀ ਉਹਦੇ 'ਚ ਫਸ ਗਏ ਆ।
ਹੂੰ
ਚਾਵਲਾ ਸਾਹਿਬ ਦੀ ਰਿਪੋਰਟ ਆ, ਉਹਨਾਂ ਦਾ ਦਾਅਵਾ ਹੈ ਕਿ ਭਾਈ ਇਹ ਫਾਈਲ ਜਿਹੜੀ ਹੈ ਮੁੱਖ ਮੰਤਰੀ ਦੇ ਟੇਬਲ ਤੇ ਪਈ ਆ।
ਹੂੰ
ਜਾਂਚ ਪੜਤਾਲ ਕਰਕੇ, ਮਤਲਬ ਸੰਬੰਧਿਤ ਮਹਿਕਮੇ ਨੇ ਪੜਤਾਲ ਕੀਤੀ, ਪੜਤਾਲ ਕਰਕੇ ਉਹਨਾਂ ਨੇ ਟਰਾਂਸਪੋਰਟ ਡਿਪਾਰਟਮੈਂਟ ਨੂੰ ਜਾਂ ਪਰਸੋਨਲ ਨੂੰ ਭੇਜ ਦਿੱਤੀ। ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਦੋਂ ਮਹਿਕਮੇ ਕੋਲ ਗਈ ਚਲੀ, ਤਾਂ ਉਹ ਸਾਡਾ ਜਿਹੜਾ ਹੋਮ ਮਿਨਿਸਟਰ ਹੈ ਜਾਂ ਮੁੱਖ ਮੰਤਰੀ ਹੈ ਸਮਝ ਲਓ, ਉਹਦੇ ਕੋਲ ਚੱਲ ਗਈ।
ਜੀ ਜੀ। ਹੂੰ
ਤੇ ਕਹਿੰਦੇ ਕਿ ਉਹਦੇ 'ਚ ਐਕਸ਼ਨ ਹੀ ਨਹੀਂ ਲਿਆ ਜਾ ਰਿਹਾ। ਤੇ ਮੈਂ ਕਿਹਾ ਐਕਸ਼ਨ ਕਿਹੜਾ? ਇਹ ਕਹਿੰਦੇ ਸੀ ਵੜਿੰਗ ਬਾਡੀਆਂ ਖਾ ਗਿਆ ਜੀ, ਬਾਡੀਆਂ ਖਾ ਗਿਆ, ਉਹਦੇ 'ਚ ਕੀ ਐਕਸ਼ਨ ਹੋ ਗਿਆ? ਅਸੀਂ ਖੁਦ ਉਸ ਵੇਲੇ ਟਰਾਂਸਪੋਰਟ ਸੈਕਟਰੀ ਜਿਹੜੇ ਸੀਗੇ ਉਹਨਾਂ ਨਾਲ ਗੱਲ ਕੀਤੀ, ਉਹ ਵੀ ਮੰਨੇ ਕਿ ਜਾਂਚ ਪੜਤਾਲ ਚੱਲ ਰਹੀ ਹੈ ਜੀ।
ਹੂੰ
ਉਹ ਜਾਂਚ ਪੜਤਾਲ ਚੱਲ ਰਹੀ ਆ ਕਿ ਭਾਈ ਇਹਨਾਂ ਦੀ ਜਾਂਚ ਪੜਤਾਲ ਦੇ ਨਾਂ ਤੇ ਹੜਤਾਲ ਚੱਲ ਰਹੀ ਹੈ, ਪਤਾ ਨਹੀਂ ਹੈ।
ਹੂੰ ਸਾਲਾਂ ਬੱਧੀ ਚੱਲਦੀ ਰਹਿੰਦੀ ਹੈ।
ਤਾਂ ਕਿੰਨੀ ਵਾਰੀ ਉਹ ਐਵੇਂ ਡਰਾਵਾ ਜਿਹਾ ਮਾਰਦੇ, ਅਸੀਂ ਕੱਢਾਂਗੇ ਕੱਢਾਂਗੇ। ਉਹ ਜਿਵੇਂ ਕੈਪਟਨ ਸੀ, ਉਹ ਐਵੇਂ ਇੱਕ ਟੁੱਟਾ ਜਿਹਾ ਟੈਚੀ ਲੈ ਕੇ ਕਹਿੰਦਾ ਮੈਂ ਦਿੱਲੀ ਚੱਲਿਆ, ਇਹਦੇ ਵਿੱਚ ਸਾਰਿਆਂ ਦੇ ਪਾਪ ਆ।
ਹੂੰ
ਉਹ ਟੈਚੀ ਕਿਤੇ ਰਾਹ 'ਚ ਹੀ ਸੁੱਟ ਗਿਆ। ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਪੋਲੀਟੀਸ਼ੀਅਨ ਜਿਹੜੇ ਆ ਉਹ ਵੇਲੇ ਵਕਤ ਸਿਰ ਕਹਿ ਲਓ ਕਿ ਕਿਸੇ ਨਾ ਕਿਸੇ ਚੀਜ਼ ਨੂੰ ਇਸਤੇਮਾਲ ਕਰ ਲੈਂਦੇ ਆ।
ਜੀ। ਹੂੰ ਹੂੰ
ਜੇ ਤੁਹਾਡੀ ਕਰਪਸ਼ਨ ਤੇ ਜ਼ੀਰੋ ਟੋਲਰੈਂਸ ਹੈ ਤਾਂ ਤੁਹਾਡੇ ਡਿਪਾਰਟਮੈਂਟ ਦੇ ਬੰਦੇ ਫਸੇ ਪਏ ਨੇ, ਸਕੈਮ ਹੋਇਆ ਕਿਉਂਕਿ ਤੁਹਾਡਾ ਡਿਪਾਰਟਮੈਂਟ ਹੀ ਕਹਿ ਰਿਹਾ, ਉਹਦੇ ਤੇ ਮੋਹਰ ਲਾ ਰਿਹਾ, ਤਾਂ ਸਭ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ?
ਹੂੰ ਬਿਲਕੁਲ। ਹੂੰ ਜੀ ਜੀ ਜੀ।
ਕਾਰਵਾਈ ਨਾ ਕਰਨ ਦਾ ਕਾਰਨ ਇਹੀ ਹੁੰਦਾ ਹੈ ਕਿ ਮਹਿਕਮੇ ਦੇ ਇਹਨਾਂ ਦੇ ਜਿਹੜੇ ਰਾਜ ਦੁਲਾਰੇ ਹੋਣਗੇ, ਮੇਰਾ ਰਾਜਾ ਬੇਟਾ, ਉਹ ਰਾਜੇ ਬੇਟੇ ਫਸਦੇ ਨੇ ਸਭ, ਤਾਂ ਉਹਨਾਂ ਰਾਜੇ ਬੇਟਿਆਂ ਕੋਲ ਇਹਨਾਂ ਦੇ ਰਾਜ ਹੁੰਦੇ ਨੇ ਸਭ।
ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ। ਹੂੰ
ਸਿੱਧੀ ਗੱਲ ਦੱਸਾਂ, ਇਹਦੇ 'ਚ ਕੋਈ ਓਹਲਾ ਛੱਪਾ ਨਹੀਂ ਹੈਗਾ।
ਜੀ।
ਇੱਕ ਦੂਜੇ ਦੀ ਉਹ ਕਹਿੰਦੇ ਤੂੰ ਮੇਰਾ ਪਿੰਡਾ ਖੁਰਕ ਤੇ ਮੈਂ ਤੇਰਾ ਪਿੰਡਾ ਖੁਰਕਦਾ।
ਹੂੰ ਹੂੰ
ਦੋਵਾਂ ਨੂੰ ਖੁਰਕ ਹੋ ਰਹੀ ਸੀ ਪਿੰਡੇ ਤੇ। ਉਹ ਕਹਿੰਦਾ ਵੀ ਹੁਣ ਪਿੰਡਾ ਕਿਵੇਂ ਖੁਰਕੀਏ, ਹੱਥ ਨਹੀਂ ਪਹੁੰਚਦਾ। ਉਹਨੇ ਆਖਿਆ ਮੈਂ ਤੇਰੇ ਪਿੰਡੇ ਨਾਲ ਆਪਦਾ ਪਿੰਡਾ ਲਾਉਣਾ ਦੇਣਾ, ਦੋਵੇਂ ਘਸਾ ਲੈਂਦੇ ਆ।
<laughs>
ਇਹ ਘਸਾ ਘਸਾਈ ਚੱਲਦੀ ਆ ਸਭ, ਤੇਰਾ ਪਿੰਡਾ ਮੈਂ ਖੁਰਕਾਂ ਤੇ ਮੇਰਾ ਪਿੰਡਾ ਤੂੰ ਖੁਰਕ ਦੇ।
ਜੀ।
ਆਹ ਹਾਲਤ ਸਾਡੇ ਦੇਸ਼ ਦੀ ਜਾਂ ਸਾਡੇ ਸਟੇਟ ਦੀ ਬਣੀ ਪਈ ਹੈ ਜੀ।
ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ। ਬਿੱਕਰ ਜੀ ਦੱਸ ਰਹੇ ਨੇ, ਕਹਿੰਦੇ 2019 ਦੇ ਵਿੱਚ BS4 ਜਿਹੜੇ ਵਹੀਕਲਸ ਵਾਲਾ ਰੌਲਾ ਇਹ ਪਿਆ ਸੀਗਾ, ਜੌਨ ਬਿਨਿੰਗ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ।
ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਨਾ, ਇੱਥੇ VIP number ਜਿਹੜੇ ਆ ਤੁਸੀਂ ਦੇਖਿਆ ਹੋਣਾ 001, 002, 003, 004।
ਜੀ ਬਿਲਕੁਲ। 0001 ਹੈ
ਹਾਂਜੀ, ਨੰਬਰ ਲੈ ਲਿਆ 0001 ਨਾ, ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ, ਹਨਾ।
ਜੀ, ਉੱਥੇ ਸ਼ੁਰੂ ਹੋਏ ਸੀ ਇਹ ਗੱਲਾਂ ਜ਼ਿਆਦਾ ਲੋਕਾਂ 'ਚ ਜੀ।
ਤਾਂ ਗੱਲ ਇਹ ਆ ਕਿ ਉਹ VIP number ਘੁਟਾਲਾ ਵੀ ਹੈਗਾ, ਹੈ ਵੀ ਆਪਣੇ ਏਰੀਏ ਦਾ।
ਹੂੰ
ਇੱਥੋਂ ਨੰਬਰ ਜਿਹੜੇ ਆ ਅਲਾਟ ਕੀਤੇ ਗਏ ਕੌਡੀਆਂ ਦੇ ਭਾਅ, ਜਿਨ੍ਹਾਂ ਦੀ ਬਹੁਤ ਵੱਟਤ ਹੋ ਸਕਦੀ ਸੀ।
ਜੀ। ਹੂੰ ਹੂੰ
ਉਹ VIP number ਘੁਟਾਲਾ ਵੀ ਜਿਹੜਾ ਉਹ ਫਾਈਲਾਂ 'ਚ ਹੀ ਦਮ ਤੋੜ ਗਿਆ ਸੀ।
ਜੀ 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 ਜੀ।
ਬਹੁਤ ਬੰਦਿਆਂ ਨੇ ਆਪਣੇ ਏਰੀਏ 'ਚ ਅਕਾਲੀ ਸਰਕਾਰ ਵੇਲੇ ਉਹ ਨੰਬਰ ਅਲਾਟ ਕਰਵਾ ਲਏ ਸੀਗੇ, ਦਮ ਤੋੜ।
ਹੂੰ ਹੂੰ
ਹੁਣ ਸਾਨੂੰ ਤਾਂ ਯਾਦ ਰਹਿੰਦਾ, ਲੋਕ ਭੁੱਲ ਜਾਂਦੇ ਨੇ ਸਰ।
ਬਿਲਕੁਲ।
ਅਸੀਂ ਵੇਲੇ ਕੁਵੇਲੇ ਯਾਦ ਕਰਵਾ ਦਿੰਦੇ, ਇਹੀ ਸਾਡੀਆਂ ਡਿਊਟੀਆਂ ਨੇ ਸਾਹਿਬ। ਹੋਰ ਅਸੀਂ ਕਿਹੜਾ ਇੱਥੇ ਛੋਲੇ ਪੱਟਨੇ ਆ, ਆਹੀ ਕੁਛ ਆ।
ਜੀ ਜੀ ਜੀ।
ਪਰ ਹੁੰਦਾ ਕੁਛ ਨਹੀਂ ਆ, ਐਵੇਂ ਗੱਲਾਂ ਨੇ, ਜ਼ੀਰੋ ਟੋਲਰੈਂਸ ਆ, ਫਲਾਂ ਟਮਕਾ।
ਬਿਲਕੁਲ।
ਜ਼ੀਰੋ ਟੋਲਰੈਂਸ ਦੀ ਜ਼ੀਰੋ ਹੋ ਗਈ ਆ,
-0 ਹੋ ਗਿਆ ਮਿੰਟੂ ਜੀ, ਉਹ ਤਾਂ ਜ਼ੀਰੋ ਤੋਂ ਵੀ ਟੱਪ ਗਿਆ ਕੰਮ।
ਬੱਤੀ ਗੁੱਲ,
ਪਹਿਲਾਂ ਕਿਤੇ ਮਾੜਾ ਮੋਟਾ ਕੋਈ ਚਾਂਸ ਸੀਗੇ, ਕੋਈ ਆਸ ਹੁੰਦੀ ਸੀ, ਉਹ ਖਤਮ, ਗੁੱਲ।
ਬਸ ਭਾਸ਼ਣ ਫੁੱਲ, ਐਕਸ਼ਨ ਕਹਿ ਲਓ ਕਿ ਗੁੱਲ ਹੈ ਬਸ।
ਬਿਲਕੁਲ ਬਿਲਕੁਲ। ਅਮਰਪਾਲ ਜੀ ਕਹਿ ਰਹੇ ਨੇ ਸਭ ਰਲੇ ਕਬੂਤਰ ਹੈ ਕਹਿੰਦੇ। ਆ ਬਿਲਕੁਲ ਜੀ, ਸਭ ਜਿਹਦੇ ਹੱਥ 'ਚ ਜਦੋਂ ਕਮਾਨ ਆ ਜਾਂਦੀ ਹੈ ਤੇ ਫਿਰ ਮੌਕਾ ਕੋਈ ਨਹੀਂ ਛੱਡਦਾ।
ਆ ਲਓ ਜੀ, ਨਾਂ ਆ ਗਿਆ ਨਾ, ਫਿਰੋਜ਼ਪੁਰ ਵਿੱਚ ਸੀ ਜੀ VIP number ਘੁਟਾਲਾ, ਮੰਨਦੇ ਹੋ?
ਹਾਂ ਜੀ ਜੀ ਜੀ।
ਕੁਛ ਲੋਕ ਯਾਦ ਵੀ ਰੱਖਦੇ ਆ, ਯਾਦਾਸ਼ਤ ਤੇਜ਼ ਹੁੰਦੀ ਹੈ।
ਹੂੰ
ਮੈਂ ਭੁੱਲ ਗਿਆ ਸੀਗਾ ਕਿ ਫਰੀਦਕੋਟ ਹੈ ਕਿ ਫਿਰੋਜ਼ਪੁਰ, ਪਰ ਆਪਣੇ ਏਰੀਏ 'ਚ ਉਹ ਬੜਾ ਕਹਿ ਲਓ ਕਿ ਫੇਮਸ ਕਾਂਡ ਸੀਗਾ, ਜਿਹਦੇ 'ਚ ਇੱਕ ਟਰਾਂਸਪੋਰਟ ਅਧਿਕਾਰੀ ਸਿੱਧਾ ਫਸਦਾ ਸੀ, ਕਿਉਂਕਿ ਉਹ ਰਾਜਾ ਬੇਟਾ ਸੀਗਾ ਇੱਕ ਪਰਿਵਾਰ ਦਾ।
ਜੀ। ਹੂੰ ਜੀ।
ਉਸ ਵੇਲੇ ਰਾਜਕਰਤਾ ਜਿਹੜੇ ਸੀਗੇ ਉਹਨਾਂ ਦਾ ਰਾਜ ਦੁਲਾਰਾ ਸੀਗਾ, ਬਚ ਗਿਆ ਸਾ।
ਹੂੰ
ਤੇ ਇਦਾਂ ਹੀ ਆ, ਰਾਜੇ ਬੇਟੇ ਬਚ ਜਾਂਦੇ ਨੇ।
ਹੂੰ ਹੂੰ ਬਚ ਜਾਂਦੇ, ਅਕਸਰ ਹੀ ਬਚ ਜਾਂਦੇ। ਬਿਲਕੁਲ ਜੀ ਬਿਲਕੁਲ। ਕੁਲਦੀਪ ਜੀ ਕਹਿ ਰਹੇ ਨੇ ਕਿ 7.5 ਲੱਖ ਕਰੋੜ ਦੇ ਉਦਯੋਗ ਧੰਦੇ ਕਹਿੰਦੇ ਗੁਜਰਾਤ 'ਚ ਸ਼ਿਫਟ ਹੋ ਚੁੱਕੇ ਆ ਭਾਈ। ਬਿਲਕੁਲ, ਇੱਥੇ ਤਾਂ ਫਿਰ ਸਾਡੇ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਸਕੈਮ 'ਚ।
7.5 ਲੱਖ ਕਰੋੜ, ਮਤਲਬ ਕਿ ਦੇਖੋ 7.5 ਲੱਖ ਕਰੋੜ ਦਾ ਤੇ ਮੈਨੂੰ ਲੱਗਦਾ ਸੈਮੀ ਕੰਡਕਟਰ ਵਾਲਾ ਹੀ ਹੋਣਾ ਸਾਹਿਬ। ਤੁਸੀਂ ਤੇ ਬਹੁਤ ਨੇੜੇ ਫਿਰਦੇ ਹੋ, ਬਹੁਤ ਦੂਰ ਫਿਰਦੇ ਕਹਿ ਲਓ।
ਹੂੰ ਹੂੰ
7.5 ਲੱਖ ਕਰੋੜ ਦਾ ਤਾਂ ਇਕੱਲਾ ਉਹ ਸੈਮੀ ਕੰਡਕਟਰ ਵਾਲਾ ਹੋਊਗਾ ਜਿਹੜਾ ਮਹਾਰਾਸ਼ਟਰ ਚੋਂ ਲੈ ਗਿਆ।
ਜੀ। ਤੇ ਹੋਰ ਕਿੰਨੇ ਲੈ ਗਏ ਉਹਦਾ ਪਤਾ ਨਹੀਂ।
ਸਮਝਦੇ ਹੋ ਕਿੰਨੇ ਲੈ ਗਏ, ਕਿੰਨੇ ਲੈ ਜਾਣੇ ਆ।
ਮੈਂ
ਹਾਂਜੀ, ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਕਈ ਪ੍ਰੋਜੈਕਟ ਜਿਹੜੇ ਇਸ ਤਰ੍ਹਾਂ ਦੇ ਲੈ ਗਏ ਨੇ, ਇਸ ਤਰ੍ਹਾਂ ਦੇ ਉਹ ਲੈ ਜਾਣਗੇ, ਕਿਉਂਕਿ ਹਾਲੇ ਉਹ ਪਾਵਰ 'ਚ ਨੇ ਸਾਹਿਬ, ਪਾਵਰ 'ਚ ਨੇ।
ਹੂੰ
ਐਸੀ ਪਾਵਰ ਦੀ ਵਰਤੋਂ ਉਹਨਾਂ ਨੇ ਕੀਤੀ ਆ ਕਿ ਗੁਜਰਾਤ ਵਾਸਤੇ ਤਾਂ ਉਹ ਸਭ ਕੁਝ ਹੂੰਝ ਕੇ ਲੈ ਗਏ। ਮਹਾਰਾਸ਼ਟਰ ਦਾ ਜਿਹੜਾ ਇਲੈਕਸ਼ਨ ਚੱਲ ਰਿਹਾ ਉਹਦੇ ਵਿੱਚ ਇੱਕ ਇਹੀ ਸੈਂਟੀਮੈਂਟ ਹੈ ਨਾ, ਕਿਉਂਕਿ ਦੇਖੋ ਮਹਾਰਾਸ਼ਟਰ ਤੇ ਗੁਜਰਾਤ, ਬੰਬੇ ਪ੍ਰੈਜ਼ੀਡੈਂਸੀ, ਗੁਜਰਾਤ ਉੱਥੋਂ ਹੀ ਤਾਂ ਨਿਕਲਿਆ ਨਾ, ਜਿਵੇਂ ਆਪਣੇ ਵਿੱਚੋਂ ਹਰਿਆਣਾ ਨਿਕਲ ਗਿਆ, ਤਾਂ ਉਹ ਮਤਲਬ ਕਿ ਉਹਨਾਂ ਦਾ ਕੰਪੀਟੀਸ਼ਨ ਵੀ ਹੈ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਸਿਆਸੀ ਵਿਰੋਧਤਾ ਵੀ ਆ, ਵਿਚਾਰਕ ਮਤਭੇਦਤਾ ਵੀ ਆ।
ਹੂੰ ਜੀ ਬਿਲਕੁਲ। ਹੂੰ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਹਦੇ ਕਰਕੇ ਉੱਥੇ ਇਹ ਚੀਜ਼, ਇਹ ਸੈਂਟੀਮੈਂਟ ਚੱਲ ਰਿਹਾ ਇਲੈਕਸ਼ਨਾਂ 'ਚ।
ਹੂੰ ਹੂੰ
ਕਰਾਂਗੇ ਗੱਲ ਇਲੈਕਸ਼ਨ ਤੇ ਵੀ ਕਰ ਲਵਾਂਗੇ, ਹਾਲੇ ਥੋੜੇ ਦਿਨ ਪਏ ਆ। ਪਰ ਇਹ ਉੱਥੇ ਮਰਾਠੀ ਅਸਮਿਤਾ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਹੈ ਲੋਕਲ ਪੋਲਿਟਿਕਸ 'ਚ।
ਹੂੰ
ਜਿਵੇਂ ਆਪਣੇ ਇੱਥੇ ਆਪਾਂ ਕਹਿ ਲਈਏ ਕਿ ਪੰਜਾਬੀਅਤ ਜ਼ਿੰਦਾਬਾਦ ਜਿੱਦਾਂ ਤਾਂ ਜਾਂ ਪੰਜਾਬ ਫਸਟ ਹੈ, ਜਾਂ ਕੁਝ ਵੀ ਇਸ ਤਰ੍ਹਾਂ ਦਾ ਸੈਂਟੀਮੈਂਟ ਦੇ ਨਾਲ ਜਿਹੜੀ ਚੀਜ਼ ਜੁੜਦੀ ਹੈ, ਤਾਂ ਉਹ ਕਿਤੇ ਨਾ ਕਿਤੇ ਮੁੱਦਾ ਹੈ ਇਹਨਾਂ ਦੋਨਾਂ ਸਟੇਟਾਂ ਦਾ ਆਪਸ ਦੇ ਵਿੱਚ ਕਿ ਇਹ ਜਦੋਂ ਦੇ ਆਏ ਆ ਗੁਜਰਾਤੀ, ਇਹ ਸਮਾਨ ਤੇ ਉਧਰ ਨੂੰ ਲੈ ਹੀ ਗਏ ਆ, ਉੱਤੋਂ ਇਹਨਾਂ ਨੇ ਧੰਨਾ ਸੇਠ ਅਡਾਨੀ ਜਿਹੜਾ ਉਹ ਬੰਬੇ 'ਚ ਵਾੜ ਦਿੱਤਾ ਪੱਕੇ ਪੈਰੀ, ਮਤਲਬ ਕਿ ਲੈ ਜਾਣਗੇ ਲੱਕੋਂ ਕਹਿੰਦੇ ਲੈ ਜਾਣਗੇ।
ਜੀ ਜੀ। ਹੂੰ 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 ਜੀ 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 ਜੀ। ਹੂੰ ਅਡਾਨੀ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਅਡਾਨੀ ਸਾਹਿਬ ਦੀ ਛੋਟੀ ਜਿਹੀ ਗੱਲ ਮੈਂ ਤੁਹਾਡੇ ਤੋਂ ਹੋਰ ਜਾਣਕਾਰੀ ਇੱਕ ਲੈਣੀ ਚਾਹੁੰਦਾ। ਅਜੀਤ ਪਵਾਰ ਸਾਹਿਬ ਨੇ ਅੱਜ ਇੱਕ ਗੱਲਬਾਤ ਕਹੀ ਅਡਾਨੀ ਸਾਹਿਬ ਬਾਰੇ, ਉਹਦੇ 'ਚ ਕਾਫੀ ਗੱਲਾਂ ਮਿੰਟੂ ਜੀ, ਕਾਫੀ ਖੁਲਾਸੇ ਸਾਹਮਣੇ ਆ ਰਹੇ ਨੇ, ਉਹਦਾ ਵੀ ਥੋੜ੍ਹਾ ਜਿਹਾ ਜ਼ਿਕਰ ਕਰ ਦਿਓ ਸਾਂਝਾ ਸਾਡੇ ਨਾਲ।
ਹਾਂ, ਇੱਕ ਨਾ ਭਾਈ ਸਾਹਿਬ ਕਹਿ ਰਹੇ ਬੱਲੀ ਜੀ ਕਿ ਗੁਜਰਾਤ ਦੀ ਗਰੀਬੀ ਤਾਂ ਫਿਰ ਵੀ ਦੂਰ ਨਹੀਂ ਹੋ ਸਕੀ। ਸਰ, 100% ਗਰੀਬੀ ਕਿਤੋਂ ਦੂਰ ਨਹੀਂ ਹੁੰਦੀ।
ਹੂੰ
ਕਿ US ਤਾਕਤ ਨਹੀਂ ਹੈ, ਆਰਥਿਕ ਤਾਕਤ ਨਹੀਂ, ਉਹਦੇ ਵਰਗੀ ਆਰਥਿਕ ਤਾਕਤ ਨਹੀਂ ਹੈ?
ਜੀ।
ਕੀ ਸਾਰਾ USA ਅਮੀਰ ਹੈ?
ਹੂੰ
ਸਰ, ਇੰਡੀਅਨ ਲੋਕਾਂ ਦੀ ਇਨਕਮ ਉਹਨਾਂ ਜਿਹੜੇ ਉੱਥੇ ਦੇ ਵਾਸੀ ਆ ਉਹਨਾਂ ਦੇ ਮੁਕਾਬਲੇ ਉੱਥੇ ਜ਼ਿਆਦਾ ਹੈ।
ਹੂੰ ਬਿਲਕੁਲ।
ਫੈਕਟ ਨੇ ਸਾਹਿਬ।
ਜੀ ਜੀ ਜੀ। ਪ੍ਰੋਬਲਮਸ ਉੱਥੇ ਵੀ ਨੇ।
ਇਹ ਆ ਕਿ ਮੈਂ ਹਮੇਸ਼ਾ ਇਸ ਗੱਲ ਦਾ ਹਾਮੀਦਾਰ ਹਾਂ ਕਿ ਜਿਹੜੀ ਡਿਵੈਲਪਮੈਂਟ ਹੈ, GDP ਆ ਜਾਂ ਸਾਡਾ ਜੋ ਵੀ ਇਕਨੋਮੀ ਮਜ਼ਬੂਤੀ ਉਹਦੀ ਹੁੰਦੀ ਹੈ, ਤਾਂ ਉਹਦਾ ਲਾਭ ਜਿਹੜਾ ਹੈ ਨਾ ਉਹ ਹੇਠਲੇ ਤਬਕੇ ਤੱਕ ਜਾਣਾ ਚਾਹੀਦਾ।
ਹੂੰ ਜਾਣਾ ਚਾਹੀਦਾ, ਬਿਲਕੁਲ ਜੀ।
ਤਾਂ ਪਰ ਗੁਜਰਾਤ ਨੂੰ ਇਹਦਾ ਓਵਰਆਲ ਤੇ ਫਾਇਦਾ ਹੋ ਰਿਹਾ ਨਾ ਕਿ ਉਹਨਾਂ ਦੇ ਕੋਲ ਪੈਸਾ ਤੇ ਆ ਰਿਹਾ ਨਾ।
ਹੂੰ ਹੂੰ।
ਠੀਕ ਆ, ਮੁਤਫਿਕ ਹੋ ਸਕਦੇ ਹਾਂ ਇਸ ਗੱਲ ਤੇ ਕਿ ਹਾਂ ਬਈ 100% ਗਰੀਬੀ ਜਿਹੜੀ ਆ ਉਹ ਨਹੀਂ ਗਈ।